ਲਿਖਦਾ ਹਾਂ ਉਹ ਕਹਿੰਦਾ ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਉਹਦੇ ਵਿਛੜੇ ਹੋਏ ਪਰਿਵਾਰ ਦਾ ਧਰਤੀ ਤਰਫ ਦੀ ਨੀਲਾ ਆਕਾਸ਼ ਰੇਤਾ ਫਿਰਦਾ ਪਰਬਤਾਂ ਦਾ ਧੁੱਪਾ ਮਾਰਦਾ ਏ ਸਿੱਖੀ ਵਾਸਤੇ ਜੇਡਾ ਘੋੜੀ ਦੀਪਾ ਜੇਡਾ ਹੌਸਲਾ ਮੇਰੇ ਦਤਾਰਦਾ ਏ ਕੋਈ ਦੌਤ ਨੂੰ ਦੇਸ਼ ਤੋਂ ਵਾਰਦਾ ਹੂੰ ਪਰ ਟੁਕੜੇ ਕੌਣ ਕਲੇਜੇ ਦੇ ਵਾਰਦਾ ਏ ਤੱਤ ਚੀਰਨਾ ਮਨੋਖਲੀ ਹਾ ਸਹਲ ਹੁੰਦਾ ਦਰਦ ਕਲੇਜੇ ਦੇ ਇਹ ਚਮਕਔਰ ਸ਼ਹੀਦ ਹੋ ਗਏ ਸਾਥ ਛੱਡ ਕੇ ਛੋਟੇ ਵੀਰਿਆਂ ਦਾ ਛੋਟੇ ਬੱਚੇ ਦੀਵਾਰਾਂ ਵਿੱਚ ਪੀੜ ਦਿੱਤੇ ਕੋਈ ਪੀਰ ਨਹੀਂ ਸੀ ਉਹ ਪੀਰਿਆਂ ਦਾ ਹੋਣੀ ਡਾਂ ਦੇ ਮੱਟ ਕੋਟ ਕੋਟ ਰੱਖ ਕੇ ਵਜਨ ਕੀਤਾ ਵਿਸ਼ਮੇਸ਼ ਦੇ ਹੀਰਿਆਂ ਦਾ ਚਿਬਰ ਕਰਦੇ ਫਰਿਸ਼ਤੇ ਅੰਬਰਾਂ ਤੇ ਇਸ ਰਹਾਦ ਦੀ ਖੂਨੀ ਦੀਵਾਰ ਦਾ ਏ ਬੁੱਲਾ ਖੂਨ ਸ਼ਹੀਦਾਂ ਦਾ ਚਮਨ ਅੰਦਰ